ਹਾਂਜੀ ਦੋਸਤੋ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਜਾਣੇ ਠੀਕ ਹੋ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੱਕ ਨਵੀਂ ਜਰਨੀ ਦੇ ਵਿੱਚ, ਨਵਾਂ ਵਲੌਗ ਸ਼ੂਟ ਕਰਨ ਜਾ ਰਹੇ ਹਾਂ। ਸੋ ਅਸੀਂ ਜਾ ਰਹੇ ਹਾਂ Gurudwara nanakmatta Sahib ਤੇ ਅੰਮ੍ਰਿਤਸਰ ਤੋਂ ਜਾ ਰਹੇ ਹਾਂ। ਸੋ ਟ੍ਰੇਨ ਸਾਡੀ ਹੈਗੀ ਆ ਦੁਰਗਿਆਨਾ ਐਕਸਪ੍ਰੈਸ ਤੇ ਹੁਣ ਅਜੇ ਉਹ ਟ੍ਰੇਨ ਚੱਲੇਗੀ 5:55 ਤੇ, ਆਲਮੋਸਟ 6 ਕੁ ਵਜੇ। ਤੇ ਚਲੋ ਚੱਲਦੇ ਹਾਂ ਪਲੈਟਫਾਰਮ ਤੇ। ਪਲੈਟਫਾਰਮ ਨੰਬਰ 5 ਤੇ ਆ ਰਹੀ ਆ ਟ੍ਰੇਨ। ਤੇ ਚਲੋ ਆਪਾਂ ਪਹਿਲਾਂ ਟ੍ਰੇਨ ਬੋਰਡ ਕਰਕੇ ਫਿਰ ਤੁਹਾਨੂੰ ਦੱਸਦਾ ਹਾਂ ਕਿ ਨਾਨਕਮੱਤੇ ਗੁਰਦੁਆਰੇ ਦੇ ਆਪਾਂ ਤੁਹਾਨੂੰ ਸਾਰੀ ਹਿਸਟਰੀ, ਹਰ ਇੱਕ ਚੀਜ਼ ਦੱਸਾਂਗੇ। ਸੋ ਅੱਜ ਆਪਾਂ ਜਾ ਰਹੇ ਹਾਂ ਬੇਸਿਕਲੀ ਅੰਮ੍ਰਿਤਸਰ ਤੋਂ ਬਰੇਲੀ ਤੇ ਕੱਲ੍ਹ ਆਪਾਂ ਬਰੇਲੀ ਤੋਂ ਜਾਵਾਂਗੇ Gurudwara nanakmatta Sahib। ਸੋ ਅੰਮ੍ਰਿਤਸਰ ਤੋਂ ਟੋਟਲ ਡਿਸਟੈਂਸ ਜਿਹੜਾ ਹੈਗਾ ਉਹ ਹੈਗਾ ਆ ਜੀ 740 ਕਿਲੋਮੀਟਰ ਤੇ ਬਰੇਲੀ ਤੋਂ ਸਾਨੂੰ ਪਏਗਾ 95 ਕਿਲੋਮੀਟਰ, ਜਿਹੜਾ ਕਿ 1.5-2 ਘੰਟੇ ਲੱਗਣਗੇ ਉੱਥੋਂ ਬਾਏ ਰੋਡ। ਤੇ ਅੱਜ ਆਪਾਂ ਸ਼ਾਮੀ 5-6 ਵਜੇ ਪਹੁੰਚਾਂਗੇ ਬਰੇਲੀ ਤੇ ਤੁਹਾਨੂੰ ਫਿਰ ਆਪਾਂ ਕੱਲ੍ਹ ਲੈ ਕੇ ਜਾਵਾਂਗੇ ਗੁਰਦੁਆਰਾ ਸਾਹਿਬ, ਤੁਹਾਨੂੰ ਰਸਤੇ ਦੇ ਨਜ਼ਾਰੇ ਦਿਖਾਵਾਂਗੇ, ਹਰ ਇੱਕ ਚੀਜ਼ ਦਿਖਾਵਾਂਗੇ। ਸੋ ਹਾਂਜੀ ਦੋਸਤੋ, ਅੱਜ ਇਹ ਆਪਣਾ ਦੂਜਾ ਦਿਨ ਤੇ ਅਸੀਂ ਜਾ ਰਹੇ ਹਾਂ Gurudwara nanakmatta Sahib। ਤੇ ਤੁਸੀਂ ਦੇਖ ਰਹੇ ਹੋ ਰਸਤੇ ਦੇ ਵਿੱਚ ਨਜ਼ਾਰੇ ਕਿੰਨੇ ਖੂਬਸੂਰਤ ਨੇ, ਪੇੜ ਪੌਦੇ ਲੱਗੇ ਹੋਏ ਨੇ ਆਸੇ-ਪਾਸੇ, ਕਿਉਂਕਿ ਇਹ ਗੁਰਦੁਆਰਾ ਸਾਹਿਬ ਪੈਂਦਾ Uttarakhand ਦੇ ਵਿੱਚ, ਤਾਂ ਹੀ ਤੁਹਾਨੂੰ ਇੰਨੀ ਰਸਤੇ ਦੇ ਵਿੱਚ ਗਰੀਨਰੀ ਦੇਖਣ ਨੂੰ ਮਿਲਦੀ ਆ। ਸੋ ਇਹ ਗੁਰਦੁਆਰੇ ਦੀ ਬੜੀ ਮਾਨਤਾ ਹੈ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਜਗ੍ਹਾ ਤੇ ਉਹ 1515 ਈਸਵੀ ਨੂੰ ਤੀਜੀ ਉਦਾਸੀ ਵੇਲੇ ਉਹ ਇਸ ਜਗ੍ਹਾ ਤੇ ਆਏ ਸੀਗੇ। ਸੋ ਨਾਨਕ ਮਤਾ ਗੁਰਦੁਆਰਾ ਸਾਹਿਬ, ਜਿੱਥੇ ਅੱਜ Gurudwara nanakmatta ਹੈ, ਇਹਨੂੰ ਪਹਿਲਾਂ ਗੋਰਖ ਮਤਾ ਕਹਿੰਦੇ ਸੀਗੇ, ਕਿਉਂਕਿ ਇੱਥੇ ਗੋਰਖਨਾਥ ਗੁਰੂ ਸੀਗੇ, ਉਹਨਾਂ ਦੇ ਫੋਲੋਅਰ ਸੀਗੇ ਬਹੁਤ ਸਾਰੇ, ਜਿਹੜੇ ਬਹੁਤ ਸਾਰੇ ਯੋਗੀ ਸੀਗੇ ਗੁਰੂ ਗੋਰਖਨਾਥ ਨੂੰ ਮੰਨਦੇ ਸੀ ਤੇ ਇਸ ਲਈ ਪਹਿਲਾਂ ਇਹਨੂੰ ਗੋਰਖ ਮਤਾ ਕਿਹਾ ਜਾਂਦਾ ਸੀ ਇਸ ਜਗ੍ਹਾ ਨੂੰ। ਤੇ ਚਲੋ ਹੁਣ ਆਪਾਂ ਗੁਰਦੁਆਰੇ ਸਾਹਿਬ ਇੱਕ ਵਾਰੀ ਐਂਟਰ ਕਰਕੇ ਮੈਂ ਤੁਹਾਨੂੰ ਸਾਰੀ ਬਾਕੀ ਦੀ ਹਿਸਟਰੀ ਵੀ ਜ਼ਰੂਰ ਦੱਸਾਂਗਾ। ਸੋ ਫਾਈਨਲੀ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਤੁਸੀਂ ਸਾਹਮਣੇ ਦੇਖ ਰਹੇ ਹੋ ਕਿੰਨੇ ਪੇੜ ਪੌਦੇ ਆਸੇ-ਪਾਸੇ, ਇੱਕਦਮ ਵਧੀਆ ਸ਼ਾਂਤੀ ਸੀਗੀ, ਵਧੀਆ ਬਾਜ਼ਾਰ ਲੱਗਿਆ ਹੋਇਆ ਸੀਗਾ। ਤੇ ਗੁਰਦੁਆਰਾ ਸਾਹਿਬ ਦੀ ਐਂਟਰੀ ਤੁਸੀਂ ਦੇਖੋ ਕਿੰਨੀ ਖੂਬਸੂਰਤ ਐਂਟਰੀ ਹੈ ਗੁਰਦੁਆਰਾ ਸਾਹਿਬ ਦੀ। ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਅੰਦਰ ਜਾ ਕੇ ਹੁਣ ਮੈਂ ਤੁਹਾਨੂੰ ਬਾਕੀ ਦੀ ਹਿਸਟਰੀ ਸਾਰੀ ਜਿੰਨੀ ਵੀ ਮੈਂ ਜਾਣਦਾ ਤੁਹਾਨੂੰ ਸਾਰੀ ਹਿਸਟਰੀ ਦੱਸਾਂਗਾ। ਸੋ ਹਾਂਜੀ ਦੋਸਤੋ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ Gurudwara nanakmatta Sahib। ਸੋ ਜਿੱਦਾਂ ਕਿ ਮੈਂ ਦੱਸ ਰਿਹਾ ਸੀਗਾ ਕਿ ਇਸ ਜਗ੍ਹਾ ਨੂੰ ਪਹਿਲਾਂ ਗੋਰਖ ਮਤਾ ਕਹਿੰਦੇ ਸੀਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲਾਂ। ਸੋ ਜਦੋਂ 1514 ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਤੀਜੀ ਉਦਾਸੀ ਸਮੇਂ ਇਸ ਜਗ੍ਹਾ ਆਏ ਤਾਂ ਪਹਿਲਾਂ ਤਾਂ ਯੋਗੀ ਜਿੰਨੇ ਵੀ ਸੀਗੇ ਉਹ ਹੈਰਾਨ ਰਹਿ ਗਏ, ਕਿਉਂਕਿ ਇਹ ਜਗ੍ਹਾ ਬਾਰੇ ਕਿਸੇ ਨੂੰ ਨਹੀਂ ਪਤਾ ਸੀਗਾ। ਸੋ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਵੇਖ ਵੇਖ ਕੇ ਇੱਕਦਮ ਉਹ ਹੈਰਾਨ ਰਹਿ ਗਏ ਤੇ ਉਸ ਟਾਈਮ ਸਰਦੀਆਂ ਦਾ ਸਮਾਂ ਸੀਗਾ, ਕਾਫੀ ਠੰਡ ਸੀਗੀ। ਸੋ ਭਾਈ ਮਰਦਾਨਾ ਜੀ ਨੇ ਮਦਦ ਮੰਗੀ ਯੋਗੀਆਂ ਕੋਲੋਂ ਕਿ ਅੱਗ ਚਲਾਉਣ ਦੇ ਵਿੱਚ ਹੈਲਪ ਕੀਤੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ। ਤੇ ਯੋਗੀਆਂ ਨੇ ਬੇਸਿਕਲੀ ਹੈਲਪ ਕਰਨ ਤੋਂ ਇਨਕਾਰ ਕਰਤਾ। ਉਹਨਾਂ ਨੇ ਕਿਹਾ ਕਿ ਤੂੰ, ਉਹਨਾਂ ਨੇ ਟੌਂਟ ਮਾਰੀ ਭਾਈ ਮਰਦਾਨਾ ਜੀ ਨੂੰ ਕਿ ਤੂੰ ਆਪਣੇ ਗੁਰੂ ਨੂੰ ਕਹਿ ਕੇ ਅੱਗ ਜਲਾਏ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਟਾਈਮ ਇਸ ਜਗ੍ਹਾ ਤੇ ਅੱਗ ਜਲਾਈ ਤੇ ਉਸ ਤੋਂ ਕੁਝ ਕੁ ਸਮੇਂ ਬਾਅਦ ਹੀ ਬਾਰਿਸ਼ ਹੋ ਗਈ ਤੇ ਜਿਹੜੀ ਅੱਗ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਲਾਈ ਸੀਗੀ, ਉਹ ਅੱਗ ਜਿਹੜੀ ਆ ਚੱਲਦੀ ਰਹਿ ਗਈ ਤੇ ਜਿਹੜੀ ਅੱਗ ਯੋਗੀਆਂ ਨੇ ਚਲਾਈ ਸੀਗੀ, ਉਹ ਬੁਝ ਗਈ। ਤੇ ਇਹ ਚੀਜ਼ ਵੇਖ ਕੇ ਜਿੰਨੇ ਵੀ ਯੋਗੀ ਸੀਗੇ, ਉਹ ਗੁਰੂ ਨਾਨਕ ਦੇਵ ਜੀ ਦੇ ਪੈਰੀਂ ਪੈ ਗਏ। ਤੇ ਇਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਹੋਰ ਹਿਸਟਰੀ ਆ, ਜਿਹੜੀ ਕਿ ਰਿਲੇਟ ਹੈਗੀ ਆ ਪਿੱਪਲ ਦੇ ਪੇੜ ਦੇ ਨਾਲ। ਅੰਦਰ ਇੱਕ ਪਿੱਪਲ ਦਾ ਪੇੜ ਆ, ਉਹਦੇ ਨਾਲ ਵੀ ਬਹੁਤ ਇੱਕ ਹਿਸਟਰੀ ਜੁੜੀ ਹੋਈ ਹੈ। ਉਹ ਵੀ ਤੁਹਾਨੂੰ ਆਪਾਂ ਅੰਦਰ ਜਾ ਕੇ ਪਹਿਲਾਂ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਈਏ ਤੇ ਫਿਰ ਆਪਾਂ ਤੁਹਾਨੂੰ ਉਸ ਹਿਸਟਰੀ ਬਾਰੇ ਵੀ ਦੱਸਾਂਗੇ। ਸੋ ਹਾਂਜੀ ਦੋਸਤੋ, ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਵੈਸੇ ਤਾਂ ਵੀਡੀਓ ਗੁਰਦੁਆਰਾ ਸਾਹਿਬ ਦੇ ਅੰਦਰ ਅਲਾਉਡ ਨਹੀਂ ਹੁੰਦੀ, ਪਰ ਮੈਂ ਥੋੜ੍ਹੀ ਜਿਹੀ 6-7 ਸੈਕਿੰਡ ਦੀ ਵੀਡੀਓ ਬਣਾਈ ਹੈ ਤਾਂ ਕਿ ਸੰਗਤਾਂ ਨੂੰ ਦਰਸ਼ਨ ਕਰਾ ਸਕਾਂ। ਸੋ ਤੁਸੀਂ ਦੇਖੋ ਕਿੰਨਾ ਖੂਬਸੂਰਤ ਗੁਰਦੁਆਰਾ ਸਾਹਿਬ ਹੈ ਤੇ ਕਾਫੀ ਅੱਛੇ ਤਰੀਕੇ ਨਾਲ ਮੇਨਟੇਨ ਵੀ ਕੀਤਾ ਹੋਇਆ ਹੈ। ਸੋ ਹੁਣ ਤੁਸੀਂ ਇਤਿਹਾਸਕ ਸਥਾਨ ਭੋਰਾ ਸਾਹਿਬ ਦੀ ਹਿਸਟਰੀ ਇੱਥੇ ਪੌਜ਼ ਕਰਕੇ ਪੜ੍ਹ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਜਾਵਾਂਗਾ, ਉਹ ਪੇੜ ਜਿਹੜਾ ਮੈਂ ਤੁਹਾਨੂੰ ਪਿੱਪਲ ਦਾ ਪੇੜ, ਪਵਿੱਤਰ ਪੇੜ ਸੀਗਾ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆ ਕੇ ਬੈਠੇ ਸੀਗੇ। ਤੇ ਇਸ ਪੇੜ ਦੇ ਨਾਲ ਜਿਹੜੀ ਹਿਸਟਰੀ ਹੁਣ ਮੈਂ ਤੁਹਾਨੂੰ ਉਹ ਦੱਸਣ ਜਾ ਰਿਹਾ ਹਾਂ। ਸੋ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਤੀਜੀ ਉਦਾਸੀ ਸਮੇਂ ਇੱਥੇ ਬੈਠੇ ਤਾਂ ਯੋਗੀਆਂ ਨੇ ਆਪਣੀਆਂ ਸ਼ਕਤੀਆਂ ਦਾ ਇਸਤੇਮਾਲ ਕਰਕੇ ਇਸ ਪੇੜ ਨੂੰ ਹਵਾ ਦੇ ਵਿੱਚ ਚੁੱਕਤਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥ ਦੇ ਨਾਲ ਹੀ ਇਸ ਪੇੜ ਨੂੰ ਰੋਕ ਦਿੱਤਾ ਸੀਗਾ। ਤੇ ਇਹ ਵੇਖ ਕੇ ਯੋਗੀ ਹੈਰਾਨ ਰਹਿ ਗਏ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਪੈ ਗਏ ਤੇ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਨੌਲੇਜ ਦਿੱਤੀ। ਨੌਲੇਜ ਨੂੰ ਪੰਜਾਬੀ 'ਚ ਕਹਿੰਦੇ ਆ ਮੱਤ। ਤਾਂ ਹੀ ਉਸ ਜਗ੍ਹਾ ਤੋਂ ਬਾਅਦ, ਉਸ ਇਨਸੀਡੈਂਟ ਤੋਂ ਬਾਅਦ ਇਸ ਜਗ੍ਹਾ ਦਾ ਨਾਮ nanakmatta ਪੈ ਗਿਆ। ਸੋ ਇਹ ਸੀਗੀ ਇਹਦੀ ਗੁਰਦੁਆਰਾ ਸਾਹਿਬ ਦੀ ਹਿਸਟਰੀ। ਅੱਜ ਵੀ ਤੁਸੀਂ ਦੇਖ ਸਕਦੇ ਹੋ, ਇਹ ਪਿੱਪਲ ਦਾ ਪੇੜ ਉੱਦਾਂ ਦਾ ਉੱਦਾਂ ਹੀ ਹੈ ਇੱਥੇ ਗੁਰਦੁਆਰਾ ਸਾਹਿਬ 'ਚ। ਸੋ ਤੁਸੀਂ ਜ਼ਰੂਰ ਦਰਸ਼ਨ ਕਰੋ ਆ ਕੇ ਇਸ ਗੁਰਦੁਆਰਾ ਸਾਹਿਬ ਦੇ। ਇੱਕ ਇਤਿਹਾਸਕ ਗੁਰਦੁਆਰਾ ਹੈ Uttarakhand ਦੇ ਵਿੱਚ। ਸੋ ਜਿਹੜੇ ਜਿਹੜੇ ਸੰਗਤਾਂ ਨਹੀਂ ਆਈਆਂ, ਤੁਸੀਂ ਜ਼ਰੂਰ ਦਰਸ਼ਨ ਕਰੋ। ਸੋ ਇਹ ਸੀਗੀ ਗੁਰਦੁਆਰਾ ਸਾਹਿਬ ਦੀ ਹਿਸਟਰੀ। ਤੇ ਹੁਣ ਆਪਾਂ ਕੁਝ ਕੁ ਵੀਡੀਓ ਬਣਾਈਆਂ ਨੇ ਪਰਿਕਰਮਾ ਦੇ ਵੇਲੇ, ਤਾਂ ਕਿ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਜਿਹੜਾ ਆ ਬਾਹਰ ਵਾਲੇ ਪਾਸੇ ਦਾ ਵਿਊ ਦਿਖਾ ਸਕੀਏ। ਤੇ ਜਿਹੜੇ ਜਿਹੜੇ ਸੰਗਤਾਂ ਨਹੀਂ ਆਈਆਂ, ਤੇ ਮੈਂ ਤਾਂ ਇਹੀ ਉਮੀਦ ਕਰਾਂਗਾ ਕਿ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਇਸ ਪਵਿੱਤਰ ਜਗ੍ਹਾ ਤੇ ਜ਼ਰੂਰ ਆਓਗੇ ਦਰਸ਼ਨ ਕਰਨ ਵਾਸਤੇ। ਤੇ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਤਾਂ ਕਿ ਜਿਨ੍ਹਾਂ ਲੋਕਾਂ ਨੂੰ ਇਸ ਗੁਰਦੁਆਰਾ ਸਾਹਿਬ ਬਾਰੇ ਨਹੀਂ ਪਤਾ, ਉਹਨਾਂ ਨੂੰ ਵੀ ਪਤਾ ਚੱਲੇ। ਤੇ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਮਿੱਤਰੋ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ। ਤੇ ਹਾਂ, ਕਮੈਂਟ ਵੀ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਕਮੈਂਟ ਕਰੋਗੇ ਤੇ ਰੀਚ ਜ਼ਿਆਦਾ ਵਧੇਗੀ ਤੇ ਜ਼ਿਆਦਾ ਲੋਕਾਂ ਤੱਕ ਇਹ ਚੀਜ਼ ਪਹੁੰਚੇਗੀ। ਤੇ ਉਮੀਦ ਕਰਦੇ ਹਾਂ ਕਿ ਇਹ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you so much.